ਕਿ ਇਹ ਜਿਹੜੇ ਇਵੈਂਟ ਹੋ ਰਹੇ ਆ, ਇਹ ਸਟੇਟ ਲੈਵਲ ਦੇ, ਮਤਲਬ ਕਿ ਇੰਟਰਨੈਸ਼ਨਲ ਲੈਵਲ ਦੇ, ਮਤਲਬ ਕਿ ਸਟੈਂਡਰਡ ਤੇ ਹੋ ਰਹੇ ਆ ਔਰ ਬੱਚਿਆਂ ਨੂੰ ਮਿਲੇ ਆ, ਉਹ ਵੀ ਖੁਸ਼ ਹੈ, ਆਰਗੇਨਾਈਜ਼ਰਸ ਖੁਸ਼ ਹੈ, ਸਾਰੇ ਕੋਚ ਖੁਸ਼ ਹੈ। ਔਰ ਮੇਰਾ ਖਾਸ ਕੰਗ੍ਰੈਚੁਲੇਸ਼ਨਸ ਹੈ ਅਮਰਜੀਤ ਬੈਨ, ਜਿਹੜੇ ਕਿ ਪ੍ਰੈਜ਼ੀਡੈਂਟ ਹੈ, ਔਰ ਸੁਲਭਾ ਜਿੰਦਲ, ਜਿਹੜੀ ਸੈਕਟਰੀ ਹੈ ਡਿਸਟ੍ਰਿਕਟ ਐਸੋਸੀਏਸ਼ਨ ਦੀ। ਔਰ ਮੈਂ ਇਹਨਾਂ ਨੂੰ ਇਹੀ ਕਹੂੰਗਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਰੈਗੂਲਰ ਕਰਦੇ ਰਹਿਣ। ਸਟੇਟ ਲੈਵਲ ਦੇ ਹੁੰਦੇ, ਇੱਕ ਡਿਸਟ੍ਰਿਕਟ ਲੈਵਲ ਦੇ ਹੁੰਦੇ, ਇੱਕ ਵੈਸੇ ਵੀ ਓਪਨ ਟੂਰਨਾਮੈਂਟ, ਜਿਹਦੇ ਵਿੱਚ ਇੰਨੀ ਇੰਡਸਟਰੀ ਹੈ ਲੁਧਿਆਣੇ ਵਿੱਚ, ਹਰ ਟੂਰਨਾਮੈਂਟ ਕੋਈ ਨਾ ਕੋਈ ਇੰਡਸਟਰੀ ਵਾਲਾ ਸਪਾਂਸਰ ਕਰ ਦਿਆ ਕਰੇਗਾ। ਇਹ ਉਹ ਵੀ ਰੈਗੂਲਰ ਹੋਣੇ ਚਾਹੀਦੇ ਵੀ ਮਹੀਨੇ 'ਚ ਘੱਟੋ ਘੱਟ ਇੱਕ ਦੋ ਟੂਰਨਾਮੈਂਟ ਜ਼ਰੂਰ ਇਹ ਕਰਿਆ। ਇਸ ਤਰ੍ਹਾਂ ਸਾਡੇ ਖੇਲੋ ਪੰਜਾਬ ਹੁੰਦਾ ਹੈਗਾ, ਹੋਰ ਬੜੇ ਐਜੂਕੇਸ਼ਨ ਤੇ ਜਿਹੜਾ ਸਪੋਰਟਸ ਹੈ, ਉਹਦੇ ਤੇ ਧਿਆਨ ਸਾਡੀ ਸਰਕਾਰ ਦੇ ਵੀ ਰਹੀ ਆ ਔਰ ਸਾਰਿਆਂ ਨੂੰ ਦੇਣੀ ਚਾਹੀਦੀ, ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਨਸ਼ਿਆਂ ਤੋਂ ਦੂਰ ਰਵੇ ਔਰ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਆਵੇ।
ਤੇ ਸਾਰੇ ਹੀ ਪੰਜਾਬ ਦੇ ਵਿੱਚੋਂ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤਕਰੀਬਨ 500 ਤੋਂ ਪਲੱਸ ਜਿਹੜੀਆਂ ਰਜਿਸਟ੍ਰੇਸ਼ਨ ਹੋਈਆਂ ਨੇ। ਇੱਥੇ ਆ ਕੇ ਪਲੇਅਰ ਨੇ ਖੇਲਣਾ 4 ਦਿਨ। ਇਹ ਬਹੁਤ ਵਧੀਆ ਆਪਣੇ ਕੋਲ ਅਸੈਸਰੀ ਹਾਲ ਹੈਗਾ, ਵੈਲ ਮੇਨਟੇਨਡ ਹੈਗਾ ਤੇ ਪਿੱਛੇ ਆਪਾਂ ਇੱਕ ਟੂਰਨਾਮੈਂਟ ਕਰਾ ਕੇ ਵੀ ਹਟੇ ਹਾਂ, ਬਹੁਤ ਸਕਸੈਸਫੁਲ ਹੋਇਆ ਉਹ। ਸੋ ਉਸ ਤੋਂ ਬਾਅਦ, ਉਹਦੀ ਸਕਸੈਸ ਤੋਂ ਬਾਅਦ ਆਪਾਂ ਇਹ ਸਟੇਟ ਲੈਵਲ ਦਾ ਨੈਕਸਟ ਟੂਰਨਾਮੈਂਟ ਕਰਾ ਰਹੇ ਹੈਗੇ ਆ।
ਮੈਂ ਬਹੁਤ ਵਧਾਈ ਦਿੰਦਾ ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਨੂੰ ਔਰ ਸਟੇਟ ਬੈਡਮਿੰਟਨ ਐਸੋਸੀਏਸ਼ਨ ਨੂੰ ਕਿ ਇਹ ਜਿਹੜੇ ਇਵੈਂਟ ਹੋ ਰਹੇ ਆ, ਇਹ ਸਟੇਟ ਲੈਵਲ ਦੇ, ਮਤਲਬ ਕਿ ਇੰਟਰਨੈਸ਼ਨਲ ਲੈਵਲ ਦੇ, ਮਤਲਬ ਕਿ ਸਟੈਂਡਰਡ ਤੇ ਹੋ ਰਹੇ ਆ ਔਰ ਬੱਚਿਆਂ ਨੂੰ ਮਿਲੇ ਆ, ਉਹ ਵੀ ਖੁਸ਼ ਹੈ, ਆਰਗੇਨਾਈਜ਼ਰਸ ਖੁਸ਼ ਹੈ, ਸਾਰੇ ਕੋਚ ਖੁਸ਼ ਹੈ। ਔਰ ਮੇਰਾ ਖਾਸ ਕੰਗ੍ਰੈਚੁਲੇਸ਼ਨਸ ਹੈ ਅਮਰਜੀਤ ਬੈਨ, ਜਿਹੜੇ ਕਿ ਪ੍ਰੈਜ਼ੀਡੈਂਟ ਹੈ, ਔਰ ਸੁਲਭਾ ਜਿੰਦਲ, ਜਿਹੜੀ ਸੈਕਟਰੀ ਹੈ ਡਿਸਟ੍ਰਿਕਟ ਐਸੋਸੀਏਸ਼ਨ ਦੀ। ਔਰ ਮੈਂ ਇਹਨਾਂ ਨੂੰ ਇਹੀ ਕਹੂੰਗਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਰੈਗੂਲਰ ਕਰਦੇ ਰਹਿਣ ਔਰ ਜਿਹੜੇ ਟੂਰਨਾਮੈਂਟ ਹੋਣ, ਇਹ ਤਾਂ ਚਲੋ ਇੱਕ ਸਟੇਟ ਲੈਵਲ ਦੇ ਹੁੰਦੇ, ਇੱਕ ਡਿਸਟ੍ਰਿਕਟ ਲੈਵਲ ਦੇ ਹੁੰਦੇ, ਇੱਕ ਵੈਸੇ ਵੀ ਓਪਨ ਟੂਰਨਾਮੈਂਟ, ਜਿਹਦੇ ਵਿੱਚ ਇੰਨੀ ਇੰਡਸਟਰੀ ਹੈ ਲੁਧਿਆਣੇ ਵਿੱਚ, ਹਰ ਟੂਰਨਾਮੈਂਟ ਕੋਈ ਨਾ ਕੋਈ ਇੰਡਸਟਰੀ ਵਾਲਾ ਸਪਾਂਸਰ ਕਰ ਦਿਆ ਕਰੇਗਾ। ਇਹ ਉਹ ਵੀ ਰੈਗੂਲਰ ਹੋਣੇ ਚਾਹੀਦੇ ਵੀ ਮਹੀਨੇ 'ਚ ਘੱਟੋ ਘੱਟ ਇੱਕ ਦੋ ਟੂਰਨਾਮੈਂਟ ਜ਼ਰੂਰ ਇਹ ਕਰਿਆ ਕਰਨ। ਹਾਂਜੀ।
ਜਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਲਗਾਤਾਰ ਜਿਹੜਾ ਐਜੂਕੇਸ਼ਨ ਤੇ ਸਪੋਰਟਸ ਵੱਲ ਬਹੁਤ ਧਿਆਨ ਦੇ ਰਹੀ ਹੈ, ਉਹਦੇ ਵਾਸਤੇ ਵੀ, ਉਹਦੇ ਵਿੱਚ ਵੀ ਜਿਹੜੇ ਬੱਚੇ
ਨਹੀਂ ਜੀ, ਉਹ ਹਮੇਸ਼ਾ ਹੈਗਾ। ਜਿਸ ਤਰ੍ਹਾਂ ਸਾਡੇ ਖੇਲੋ ਪੰਜਾਬ ਹੁੰਦਾ ਹੈਗਾ, ਹੋਰ ਬੜੇ ਐਜੂਕੇਸ਼ਨ ਤੇ ਜਿਹੜਾ ਸਪੋਰਟਸ ਹੈ, ਉਹਦੇ ਤੇ ਧਿਆਨ ਸਾਡੀ ਸਰਕਾਰ ਦੇ ਵੀ ਰਹੀ ਆ ਔਰ ਸਾਰਿਆਂ ਨੂੰ ਦੇਣੀ ਚਾਹੀਦੀ, ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਨਸ਼ਿਆਂ ਤੋਂ ਦੂਰ ਰਵੇ ਔਰ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਆਵੇ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੇਖੋ, ਪੰਜਾਬ ਦੇ ਵਿੱਚ ਯੂਥ ਨੂੰ ਜਿਹੜੀ ਆ ਖੇਡਾਂ ਵੱਲ ਲੈ ਕੇ ਜਾਣਾ ਆਪਣਾ ਇੱਕ ਮਿਸ਼ਨ ਹੈ, ਸਟੇਟ ਦਾ ਵੀ ਹੈ, ਪੰਜਾਬ ਸਟੇਟ ਦਾ ਵੀ ਹੈ ਤੇ ਆਪਣਾ ਵੀ ਫਰਜ਼ ਬਣਦਾ। ਸੋ ਉਹਦੀ ਲੜੀ ਦੇ ਵਿੱਚ ਅੱਜ ਸਾਡੇ ਵਿੱਚ ਜਿਹੜਾ ਵਰਧਮਾਨ ਸਪੈਸ਼ਲ ਸਟੀਲ ਵੱਲੋਂ, ਉਹਨਾਂ ਵੱਲੋਂ ਸਪਾਂਸਰ ਕੀਤਾ ਇੱਕ ਸਬ ਜੂਨੀਅਰ ਸਟੇਟ ਲੈਵਲ ਦਾ ਟੂਰਨਾਮੈਂਟ ਹੈ, ਜਿਹੜਾ 4 ਦਿਨ ਚੱਲੇਗਾ ਤੇ ਸਾਰੇ ਹੀ ਪੰਜਾਬ ਦੇ ਵਿੱਚੋਂ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤਕਰੀਬਨ 500 ਤੋਂ ਪਲੱਸ ਜਿਹੜੀਆਂ ਰਜਿਸਟ੍ਰੇਸ਼ਨ ਹੋਈਆਂ ਨੇ। ਇੱਥੇ ਆ ਕੇ ਪਲੇਅਰ ਨੇ ਖੇਲਣਾ 4 ਦਿਨ ਤੇ ਇਹ ਬਹੁਤ ਵਧੀਆ ਆਪਣੇ ਕੋਲ ਅਸੈਸਰੀ ਹਾਲ ਹੈਗਾ, ਵੈਲ ਮੇਨਟੇਨਡ ਹੈਗਾ ਤੇ ਪਿੱਛੇ ਆਪਾਂ ਇੱਕ ਟੂਰਨਾਮੈਂਟ ਕਰਾ ਕੇ ਵੀ ਹਟੇ ਹਾਂ, ਬਹੁਤ ਸਕਸੈਸਫੁਲ ਹੋਇਆ ਉਹ। ਸੋ ਉਹ ਤੋਂ ਬਾਅਦ, ਉਹਦੀ ਸਕਸੈਸ ਤੋਂ ਬਾਅਦ ਆਪਾਂ ਇਹ ਸਟੇਟ ਲੈਵਲ ਦਾ ਨੈਕਸਟ ਟੂਰਨਾਮੈਂਟ ਕਰਾ ਰਹੇ ਹੈਗੇ ਆ। ਸੋ ਮੈਂ ਸਾਰੇ ਜਿਹੜੇ ਪਲੇਅਰਸ ਹੈਗੇ, ਉਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ ਔਰ ਜਿਹੜੀ ਸਪੋਰਟਸਮੈਨਸ਼ਿਪ ਸਪਿਰਿਟ ਹੁੰਦੀ ਆ, ਉਹਦੇ ਨਾਲ ਖੇਡਣਗੇ ਬੱਚੇ। ਔਰ ਇਹਦੇ ਨਾਲ ਅਸੀਂ ਤੁਹਾਡੇ ਮੀਡੀਆ ਦੇ ਥਰੂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਇਹ ਜਿਹੜਾ ਮੈਸੇਜ ਆ ਪੂਰੇ ਪੰਜਾਬ 'ਚ ਜਾਏਗਾ ਤੇ ਪੂਰੇ ਪੰਜਾਬ ਦੇ ਵਿੱਚ ਇਦਾਂ ਹੀ ਡਿਫਰੈਂਟ ਡਿਫਰੈਂਟ ਜਿਹੜੀਆਂ ਸਪੋਰਟਸ ਆ, ਉਹਦੇ ਟੂਰਨਾਮੈਂਟ ਹੋਣ ਤੇ ਬੱਚੇ ਜਿਹੜੇ ਹੈਗੇ ਆ ਉਹ ਆਪਣੇ ਸਪੋਰਟਸ ਵੱਲ ਜਾਣ ਤੇ ਪੜ੍ਹਾਈ ਵੱਲ ਜਾਣ, ਤਰੱਕੀ ਕਰਨ ਤੇ ਆਪਣੇ ਜਿਹੜੇ ਡਰੱਗਸ ਦਾ ਇਸ਼ੂ ਆ, ਉਹ ਵੀ ਆਪਣਾ ਘਟੇਗਾ।
ਤੇ ਸਰ, ਅੱਜ ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ?
ਅੱਜ ਡਿਟੇਲ ਤੁਹਾਨੂੰ ਸੁਲਭਾ ਦੇ ਦੇਗੀ। 500 ਤੋਂ ਵੱਧ, ਤਕਰੀਬਨ 250 ਦੇ ਆਸ-ਪਾਸ ਜਿਹੜੇ ਮੈਚ ਹੋਣਗੇ ਆਪਣੇ, ਸੋ 4 ਦਿਨਾਂ ਦੇ ਵਿੱਚ ਡਿਵਾਈਡਡ ਹੋਣਗੇ, ਉਹ ਸਾਰੇ ਡਿਟੇਲ ਤੁਹਾਨੂੰ ਦੇ ਦੇਣਗੇ। Thank you ਜੀ।
किसी भी राष्ट्र निर्माण में पढ़ाई ज़रूरी है, मेहनत ज़रूरी है और स्पोर्ट्स भी उतनी ही ज़रूरी है। और स्पोर्ट्स में रुझान आजकल थोड़ा कम हो गया है, तो मुझे बड़ी खुशी है कि स्पोर्ट्स में भी और क्रिकेट के अलावा और स्पोर्ट्स में भी लोग आएँ और बैडमिंटन का ये टूर्नामेंट हो और प्रतिभाएं उभर के आएँ और बच्चे आगे जा कर के नेशनल में कम्पीट करें, तो उससे बहुत फ़र्क पड़ता है। कंपटीशन में जीतना हार होता है, उससे भी कैरेक्टर बनता है, फिटनेस आती है। ये सब चीज़ें बहुत ज़रूरी है देश के लिए। So I am very happy कि this tournament being organized and इस तरह की चीज़ें और होती रहे और कॉरपोरेट्स भी आएँ सपोर्ट करने के लिए स्पोर्ट्स को।
Thank you.